ਜੀ ਕੱਢੋ ਬਾਹਰ ਕੱਢੋ ਬਾਹਰ ਜੇ ਕਿੱਥੇ ਹੋ ਤਾਂ ਗੱਗੀ ਦੀ ਗੱਡੀ ਦੇ ਮੂਰੇ ਰੁਕੋ ਕੈ ਸ਼ੱਕ ਨਹੀਂ ਰੋਕੂ ਪਾ ਘਰ ਜਾ ਖੜਾ ਮੈਂ ਤਾਂ ਯਾਰ ਸਾਹਮਣੇ ਏਡਾ ਵੱਡਾ ਬੰਦਾ 5.5 ਫੁੱਟ ਪੌਣੇ 6 ਫੁੱਟ ਦਾ ਲੈਰ ਨਹੀਂ ਆਇਆ ਝਾਕੀ ਦੇ ਉੱਤੇ ਖੜਾ ਮੈਂ ਕੋਈ ਲੋਕੇ ਦਾ ਕਾਲੇ ਸ਼ੀਸ਼ੇ 'ਤੇ ਮੈਂ ਬੈਠਾ ਨਹੀਂ ਸੁਬਾਰ ਦਾ ਪੋਤਾ ਬੰਬ ਨਹੀਂ ਰੋਕ ਸਕੇ ਗੱਲ ਇਹ ਬਰਸਾਤੀ ਟੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 ਮਿਲ ਕੇ ਹਮ ਪੰਜਾਬ ਕੋ ਰੰਗਲਾ ਪੰਜਾਬ ਬਣਾਏਗੇ। ਔਰ ਬਿਜਲੀ ਕੇ ਮਾਮਲੇ ਮੇ ਪੰਜਾਬ ਕੋ ਸਰਪਲਸ ਬਣਾਏਗੇ। 24 ਘੰਟੇ ਬਿਜਲੀ ਦਿੰਦੀ ਹੈ ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ। ਕਿ ਗਰੀਬਾਂ ਦਾ ਜਉਣ ਦਾ ਸਤਾਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਆ। ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ। ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ। 5 ਸਾਲ ਬਾਅਦ ਬਾਅਦ ਠੀਕ ਹੈ। ਪਹਿਲਾਂ ਤਾਂ ਐਤਾ ਰਹਿਿਆ ਨਹੀਂ ਸੀ ਕੁੰਬ ਕੰਮੀ ਮੈਂ ਤਾਂ ਹੀ ਕਿਹਾ ਜੇ ਸ਼ਕਨੀ ਜਿਹੜੇ ਮੈਨੂੰ ਕਿਹਾ ਪੰਬ ਨਹੀਂ ਰੋਕ ਸਕੇ ਕਿੱਥੇ ਆ ਗੋਗੀ ਜੀ ਕੱਢੋ ਬਾਹਰ ਲਲਕਾਰ ਰਹੇ ਨੇ ਐਮਪੀ ਜੀ ਗੋਗੀ ਜੀ ਆਓ ਨਿਕਲੋ ਬਾਹਰ ਜਿੱਥੇ ਹੋ ਤਾਂ ਗੋਗੀ ਦੀ ਗੱਡੀ ਦੇ ਮੂਰੇ ਰੁਕੋ ਕਿ ਸ਼ਕਨੀ ਰੋਕੂ ਆ ਪਾ ਕਰ ਗਿਆ ਖੜਾ ਮੈਂ ਤਾਂ ਯਾਰ ਸਾਹਮਣੇ ਐਡਾ ਵੱਡਾ ਬੰਦਾ 5.5 ਪੂਣੇ 6 ਫੁੱਟ ਦਾ ਨਜ਼ਰ ਨਹੀਂ ਆਇਆ ਝਾਕੀ ਦੇ ਉੱਤੇ ਖੜਾ ਮੈਂ ਕੋਈ ਲੋਕੇ ਦਾ ਕਾਲੇ ਸ਼ੀਸ਼ੇ 'ਚ ਤਾਂ ਮੈਂ ਬੈਠਾ ਨਹੀਂ ਠੀਕ ਹੈ ਨਾ ਤੇ ਜੇ ਇੰਨੀ ਸੀਗਾ ਤਾਂ ਰੋਕਣ ਲਗਾ ਸ਼ਕਨੀ ਕਹਿ ਕੇ ਗਏ ਨੇ ਫਿਰ ਗੱਲ ਇਹ ਆ ਗੱਲ ਇਹ ਆ ਗੱਲ ਇਹ ਬਰਸਾਤੀ ਟੱਡੂ ਆ ਨਿਕਲ ਕੇ ਆਇਆ ਤਾਜਾ ਤਾਜਾ ਹੁਣ 4.5 5 ਸਾਲ ਬਾਅਦ ਬਾਹਰ ਠੀਕ ਹੈ ਪਹਿਲਾਂ ਤਾਂ ਅਜੇ ਤਾਂ ਰਹਿ ਨਹੀਂ ਸੀ ਕੰਬ ਕਰ ਲਈ ਮੈਂ ਤਾਂ ਹੀ ਕਿਹਾ ਜੇ ਸ਼ਕਨੀ ਜਿਹੜੇ ਮੈਨੂੰ ਕਿਹਾ ਠੀਕ ਹੈ ਆਮ ਆਦਮੀ ਹੈ 3001 ਕਹਿੰਦੇ ਗੱਡੀ ਦਾ ਨੰਬਰ ਲੱਗਿਆ ਇਹ ਆਦਮੀ ਆਦਮੀ ਜਿਹਦਾ ਕਾਂਗਰਸੀ ਹੈ ਨਾ ਮੇਰੇ ਕੋਲ ਉਹਦਾ ਨੰਬਰ ਆ ਇਹ ਠੀਕ ਆ ਚੈੱਕ ਕਰਾ ਲਓ ਮੇਰਾ ਆਰਟੀਐਚ ਉਹ ਅਕਾਊਂਟ 2002 ਦਾ ਮੇਰੇ ਕੋਲ ਇੱਕ ਨੰਬਰ ਆ ਪੰਜ ਗੱਡੀਆਂ ਬਦਲੀਆਂ ਨੇ ਬਦਲ ਕੇ ਨੰਬਰ ਮੇਰਾ ਇਹ ਲੱਗਦਾ ਉਹਨੇ ਸੰਗ ਯਾਤਰਾ ਕਦ ਨੇ ਹੱਤਬਾਦ ਨਹੀਂ ਸਕਦੇ ਕੀ ਦੀ ਕੀ ਰੋਕ ਲੈਣਗੇ ਉਹ ਸੀ ਕੌਣ ਰੋਕਣਾ ਇਹ ਨਾਲੇ ਤਰੰਗਾ ਯਾਤਰਾ ਇਹ ਤਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ ਹਿੰਦੋਸਤਾਨੀ ਤਰੰਗੇ ਨੂੰ ਅੱਜ ਇਹ ਨਹੀਂ ਰਾਜਨੀਤਿਕ ਯਾਤਰਾ ਸੀਗੀ ਤੇ ਆਪ ਦਾ ਦੂਜਾ ਲੈ ਕੇ ਜਾਂਦੇ ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੰਜਾ ਜਿਹੜਾ ਕੂਨੀ ਪੰਜਾ ਹੈਗਾ ਉਹ ਲੈ ਜਾਂਦੇ ਜਿਨ੍ਹਾਂ ਨਾਲ ਨਾਲ ਧਾਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ ਉਹ ਪੰਜੇ ਦਾ ਲੈ ਕੇ ਜਾਂਦੇ ਕਿਉਂ ਸਟ ਇੰਡੀਗਾ ਤੇ ਸਮਝੌਤਾ ਹੋ ਗਿਆ ਪ੍ਰਧਾਨ ਜਿਹੜਾ ਹੋ ਗਿਆ ਕਿਹੜਾ ਕਿਹੜਾ ਹੋ ਗਿਆ ਸਰੂਦਤਾ ਅਜੇ ਅਜੇ ਕੋਈ ਮੇਰ ਦੀ ਚੋਣ ਹੋਗੀ ਅਜੇ ਅਜੇ ਕੋਈ ਮੇਰ ਦੀ ਚੋਣ ਹੋਗੀ ਓ ਛੱਡੋ ਜੀ ਅਜੇ ਜਦੋਂ ਹੋਊਗੀ ਉਸ ਦਿਨ ਗੱਲ ਕਰਾਂਗੇ ਅਸੀਂ ਇਹਨਾਂ ਨਾਲ ਇਹਨਾਂ ਨਾਲ ਕਰਾਂਗੇ ਕੋਨੇ ਪੰਜੇਰਾ ਵਿਰੋਧ ਕਰਾਂਗੇ ਜਿਹਨੂੰ ਸਮਝੌਤਾ ਹੋਇਆ ਬਿਲਕੁਲ ਮੈਂ ਤਾਂ ਸ਼ਰੀਆਮ ਅੱਜ ਵੀ ਕਰ ਰਿਹਾ ਪਹਿਲਾਂ ਵੀ ਮੇਰਾ ਤਾਂ ਫੁੱਲਾ ਆਇਆ ਵੀ ਇਹਦਾ ਕਿਸੇ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਤਾ ਟੁਕੜਾ ਟੁਕੜਾ ਪਾਰਟੀ ਆ ਇਹਨਾਂ ਨੇ ਕਿੰਨੇ ਦਾ ਖਸਮ ਲਏ ਇਹਨਾਂ ਨੂੰ ਮੰਨੀ ਇਹਨਾਂ ਦਾ ਅਸਲੀ ਡੈਡੀ ਕਹਣਾ ਸੰਤਾ ਅਜ ਤੱਕ ਕੋਈ ਨਹੀਂ ਉਹ ਵੀ ਪਤਾ ਲੱਗਿਆ ਤਸ ਤਸੀ ਭੱਜ ਗਏ ਆ ਬੋ ਵੀ ਲਲਕਾਰ ਕੇ ਗਏ ਨੇ ਮੂਰੇ ਮੋਟਰਸਾਈਕਲ ਘਾਇਆ ਘੜ ਕੇ ਤਾਂ ਮੈਂ ਆ ਖੜਾ ਸੀ ਮਾ ਦਾ ਪੁੱਤ ਸ਼ਰੀਆ ਸ਼ਰੀਆ ਬਾਜ਼ਾਰ ਚ ਕੱਲਾ ਖੜਾ ਇਹਦੇ ਨਾਲ ਤਾਂ ਜੈਡ ਪਲੱਸ ਆ ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੱਟ ਮੇਰੇ ਫੁੱਲ ਸਾਈ ਵਿਚਾਰੇ ਗਰੀਬ ਉਹਦੇ ਨਾਲ ਤਾਂ ਜੈਡ ਪਲੱਸ ਹੀ ਉਹਨੂੰ ਮੈਨੂੰ ਮੈਨੂੰ ਡਰ ਲੱਗਦਾ ਯਾਰ ਖੜ ਜਾਂਦਾ ਮੇਰੇ ਕੋਲ ਹੀ ਇੱਥੇ ਖਾਂਦਾ ਪੀਂਦਾ ਰਿਆ ਹੁਣ ਤੱਕ ਠੀਕ ਹੈ ਤੇ ਇੱਤੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ ਇਹ ਯਾਤਰਾ ਕਿੱਥੇ ਨੂੰ ਜਾਏਗੀ ਹੁਣ ਅੱਗੇ ਇਹ ਯਾਤਰਾ ਲੋਕਾਂ ਦੇ ਨਾਲ ਆ ਲੋਕਾਂ ਦੀ ਯਾਤਰਾ ਜਿੱਦਣ ਨੂੰ ਸਾਨੂੰ ਲੋਕ ਲਿਜਾ ਰਹੇ ਅਸੀਂ ਜਾ ਰਹੇ ਕਿਸੇ ਤੋਂ ਵੀ ਰਾਜਨੀਤੀ ਕਾਹੀ ਹੈਗੀ ਇਸ ਵਿੱਚ ਯਾਰ ਇਹ ਚ ਰਾਜਨੀਤੀ ਕਾਦੀ ਇਹ ਤਾਂ ਮੇਰੇ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਅਸੀਂ ਕਮਲਿਆਣੂ ਬਈ ਤੁਸੀਂ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਹੀ ਪਤਾ ਕਿ ਕੋਈ ਜਿਹੜੇ ਕਾਰਕਸ ਨੂੰ ਤਾਲਾ ਲਾਇਆ ਦੇ ਨਹੀਂ ਇਹ ਪੁੱਛੋ ਇਹਨੂੰ ਮੰਦ부ਧੀ ਬੱਚੇ ਨੂੰ ਇਹ ਬਣਾਇਆ ਕਿਨੇ ਸੀ ਕਾਰਕਸ ਇਹ ਇੰਨਾ ਨਹੀਂ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ ਐਸੇ ਹੀ ਸੋਚ ਲੋ ਇਹਨਾਂ ਦੀ ਜਿਹੜੀ ਸੰਤੁਲਨ ਦਿਮਾਗੀ ਸੰਤੁਲਨ ਕਿੰਨਾ ਖੈਗਾ ਠੀਕ ਹੈ ਨਾ ਪਰ ਗੋਗੀ ਜੀ ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ ਜੋ ਅੱਜ ਰਮਨਜੀਤ ਮਿੱਤੂ ਨੇ ਕਿਤਾ ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ ਦੇਖੋ ਗੱਲ ਇਹ ਆ ਇਸੇ ਗੱਡੀ 'ਚ ਰਮਨਜੀਤ ਸਿੰਘ ਮਿੱਤੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਕਤੇ ਜਾਂਦਾ ਹੁੰਦਾ ਤੇ ਯੂਨੀਵਰਸਿਟੀ ਅੱਜੋ ਮੇਰੀ ਗੱਡੀ ਦਾ ਉਹ ਨੰਬਰ ਯਾਦ ਆ ਗਿਆ ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ ਇੱਕ ਨਹੀਂ ਹੈਗੀ ਮੇਰੇ ਕੋਲ ਸਪੋਰਟਸ ਵੀ ਨੇ ਮੇਰੇ ਕੋਲ ਵਿਨਟੇਜ ਵੀ ਨੇ ਮੇਰੇ ਕੋਲ ਕਲਾਸਿਕ ਵੀ ਨੇ ਮੇਰੇ ਕੋਲ 15 ਵੀ ਮੋਟਰਸਾਈਕਲ ਵੀ ਨੇ ਸਕੂਟਰ ਵੀ ਨੇ ਬੇਹੱਦ ਸ਼ੌਕ ਆ ਯਾਰ ਮੈਂ ਸ਼ੌਕ ਨਾਲ ਜਿੰਨਾ ਯਾਰ ਮੇਰੇ ਆਪਣੇ ਨੇ ਕਾਹ ਹੈ ਵੀ ਤੁਹਾਡੇ ਘਰ ਦੇ ਬਾਹਰ ਵੀ ਬਿਲਕੁਲ ਵੈਕਸ਼ਨ ਦੀ ਚੀਜ਼ਾਂ ਹੋਈਆਂ ਨੇ ਹੈ ਇੱਕ ਪੱਕਾ ਹੈ ਮੈਂ ਕਿ ਇੱਕ ਪੱਕ ਨੂੰ ਤੋਂ ਕੋਈ ਨਹੀਂ ਇਹਨਾਂ ਨਾਲ ਸ਼ਰਤ ਕੀਤੀ ਆ ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੇ ਇੱਥੋਂ ਅੱਜ ਅਚਾਕੀ ਨਿਕਲਨੀ ਆ ਪੰਜਾਬ ਸਰਕਾਰ ਕੱਢ ਰਹੀ ਆ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ ਅਸੀਂ ਕਿੰਨਾ ਸੀ ਪੁੱਛੋ ਇਹਨਾਂ ਕੋਲ ਐਨਓਸੀ ਹੈਗੀ ਆ ਇਹਨਾਂ ਕੋਲ ਰੂਟ ਪਰਮਿਟ ਹੈਗਾ ਜੇ ਹੈਗਾ ਤਾਂ ਦੱਸੋ ਉਹਨਾਂ ਨੇ ਵਾਇਰਲ ਸੇਤ ਕਹਿੰਦੇ ਅਸੀਂ ਉਹ ਯਾਰ ਝੂਠੇ ਬੰਦੇ ਨੇ ਝੂੜਦਾ ਇਹ ਵੇਲੇ ਠੇਕਾ ਲਿਆ ਹੋਇਆ ਟੱਕ ਦਿੱਲੀੋਂ ਭਰ ਲਿਆਂਦਾ ਡੋਲਦਾ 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 ਟੋਲਦਾ ਸੜ ਹੁਲੀ ਜਾਂਦਾ ਪਿੰਡਾਂ ਚ ਐਸੇ ਵਾਲੇ ਕੀ ਦੀ ਗਿਆ ਇਹ ਦੱਸੋ ਜਿਹੜਾ ਨੇ ਪਿੰਡ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ ਨਾ ਕਦੀ ਇਹ ਉੱਥੇ ਗਿਆ ਤੁਹਾਡਾ ਰੂਟ ਵੀ ਮੇਰੇ ਕਹਿਣਾਂ ਅੱਜ ਹੀ ਫਾਈਨਲ ਹੋਇਆ ਜਾ ਮੇਰਾ ਰੂਟ ਤਾਂ ਭਾਈ ਸਾਹਿਬ ਇਹ ਪੰਜਾਬ ਸਰਕਾਰ ਦਾ ਰੂਟ ਇੱਕ ਦਿਨ 'ਚ ਨਹੀਂ ਫਾਈਨਲ ਹੁੰਦਾ ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ ਮੈਂ ਭਾਗਾਂ ਨਾਲ ਲੱਗਿਆ ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ ਮੈਨੂੰ ਪਹਿਲਾ ਰੂਟ ਹੀ ਮੈਨੂੰ ਦੱਸਿਆ ਮੇਰੇ ਹਲਕੇ ਦਾ ਇਹ ਪੂਰੇ ਪੰਜਾਬ ਦੀ ਜਾਏਗੀ ਯਾਤਰਾ ਪੂਰੇ ਪੰਜਾਬ 'ਚ ਅਲੱਗ-ਅਲੱਗ ਚੱਲੇਗੀ ਮੇਰੇ ਹਲਕੇ ਤੋਂ ਨਿਕਲ ਕੇ ਫਿਰ ਨੌਰਥ 'ਚ ਜਾਏਗੀ ਨੌਰਥ ਤੋਂ ਫਿਰ ਸੈਂਟਰ 'ਚ ਜਾਏਗੀ ਫਿਰ ਈਸਟ 'ਚ ਜਾਏਗੀ ਸਭ ਪਾਸੇ ਜਾਏਗੀ ਠੀਕ ਹੈ ਔਰ ਇਹ ਮਰਦਬੱਦੀ ਬੱਚਿਆਂ ਨੂੰ ਸਮਝਾਓ ਕਿ ਤੈਨੂੰ ਪਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ ਤੂੰ ਕੋਈ ਤਾਲਚੀਨੀ ਕਰਿਆਨੇ ਦੁਕਾਨ ਖੋਲ ਲੈ ਮਣੀ ਲਾਚੀ ਲਾਲ ਲੱਗ ਤੂੰ